ਬੜਾ ਬੇਵਕੂਫੀ ਵਾਲੀ ਗੱਲ ਆ ਕਿ ਬਾਹਰੋਂ ਕਣਕ ਮੰਗਵਾਈ ਜਾ ਰਹੀ ਹੈ ਜੀ ਸਸਤੇ ਭਾਅ ਤੇ, ਤੇ ਮਹਿੰਗੇ ਤੇ ਖਰੀਦਣੇ, ਦੱਸੋ। ਕਿਸਾਨ ਦੀ ਜ਼ਮੀਨ ਜਿਹੜੀ ਆ ਉਹ ਅਡਾਨੀ ਤੇ ਅੰਬਾਨੀ ਨੂੰ ਖੋਹ ਕੇ ਦੇ ਦੇਣੀ ਹੈ ਸਰਕਾਰ ਨੇ, ਉਹ ਖੋਹ ਕੇ ਦੇਤੀ। ਅਸੀਂ ਇਸ ਤਰ੍ਹਾਂ ਹਮੇਸ਼ਾ ਅੰਦੋਲਨ ਦੀ ਗੱਲ ਕਰਦੇ ਰਹੀਏ, ਇਹਦੇ ਨਾਲ ਕਿਸਾਨ ਅੰਦੋਲਨ ਕਮਜ਼ੋਰ ਹੁੰਦਾ। ਸ਼ਾਂਤਮਈ ਅੰਦੋਲਨ ਕੋਈ ਵੀ ਕਰ ਸਕਦਾ, ਡੈਮੋਕ੍ਰੇਸੀ ਹੈ, ਪਰ ਉਸ ਦੇ ਨਾਲ ਪੰਜਾਬ ਦਾ ਕਿੰਨਾ ਨੁਕਸਾਨ ਹੁੰਦਾ। ਐਵੇਂ ਲੋਕਾਂ ਦਾ ਪੈਸਾ ਖਰਾਬ ਕਰੋ, ਰਸਤੇ ਬਲੌਕ ਕਰੋ, ਹਾਈਵੇ ਜਾਮ ਕਰੋ, ਉਹ ਚੰਗੀ ਗੱਲ ਨਹੀਂ।
ਤੇਰਾਂ ਫਰਵਰੀ ਨੂੰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਿੱਲੀ ਕੂਚ ਕਰਨ ਦਾ ਫੈਸਲਾ ਲਿੱਤਾ ਗਿਆ, ਜਿਸ ਤੋਂ ਬਾਅਦ ਕੱਲ ਤਿੰਨ ਕੇਂਦਰੀ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਹੁੰਦੀ ਹੈ। ਮੀਟਿੰਗ ਦੇ ਵਿੱਚ ਬਹੁਤ ਗੱਲਾਂ ਸਾਹਮਣੇ ਆਉਂਦੀਆਂ ਅਤੇ ਕੁਝ ਗੱਲਾਂ ਤੇ ਸਹਿਮਤੀ ਵੀ ਬਣ ਜਾਂਦੀ ਹੈ, ਪਰ ਹਜੇ ਵੀ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਤੇਰਾਂ ਫਰਵਰੀ ਦੀ ਜੋ ਦਿਨ ਆ ਉਹ ਹਜੇ ਉਲੀਕਿਆ ਹੋਇਆ, ਹਜੇ ਵੀ ਉਹ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਰਾਂ ਫਰਵਰੀ ਨੂੰ ਹਜੇ ਵੀ ਕੂਚ ਕੀਤਾ ਜਾਵੇਗਾ, ਪਰ ਮੰਗਾਂ ਤੇ ਵੀ ਕਈਆਂ ਤੇ ਜੋ ਸਹਿਮਤੀ ਬਣੀ ਆ, ਬੜੇ ਪੋਜ਼ਿਟਿਵ ਵੇ ਦੇ ਵਿੱਚ ਮੀਟਿੰਗ ਹੋਈ ਸੀ। ਇਹਨਾਂ ਤਮਾਮ ਮੁੱਦੇ ਨਾਲ ਗੱਲਬਾਤ ਲਈ ਸਾਡੇ ਨਾਲ ਹਰਜੀਤ ਸਿੰਘ ਗਰੇਵਾਲ, ਬੀਜੇਪੀ ਦੇ ਸੀਨੀਅਰ ਆਗੂ ਮੌਜੂਦ ਨੇ। ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਲਗਾਤਾਰ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ, ਉਹਦੇ ਵਿੱਚ ਕੁਝ ਮੰਗਾਂ ਅਧੂਰੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਰਹਿ ਗਈਆਂ ਸੀਗੀਆਂ। ਕੱਲ੍ਹ ਇੱਕ ਤਿੰਨ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਮੁੱਦੇ ਰੱਖੇ ਜਾਂਦੇ ਆ ਐਮਐਸਪੀ ਨੂੰ ਲੈ ਕੇ, ਕ੍ਰੌਪ ਇੰਸ਼ੋਰੈਂਸ ਨੂੰ ਲੈ ਕੇ, ਵੱਖ-ਵੱਖ ਮੁੱਦੇ। ਉਹਨਾਂ ਵੱਲੋਂ ਹਜੇ ਵੀ ਕਿਹਾ ਜਾ ਰਿਹਾ ਕਿ ਤੇਰਾਂ ਫਰਵਰੀ ਦਾ ਹਜੇ ਦਿਨ ਮਿੱਥਿਆ ਜਾਵੇਗਾ, ਹਜੇ ਮੀਟਿੰਗਾਂ ਕਰਾਂਗੇ। ਤੁਹਾਡਾ ਕੀ ਕਹਿਣਾ ਇੱਥੇ?
ਇਹ ਕਿਸਾਨ ਕਿਸਾਨਾਂ ਦਾ ਅੰਦੋਲਨ ਨਹੀਂ ਜਿਹੜੀ ਗੱਲ ਕਰਦੇ ਆ, ਕਿਸਾਨ ਸੰਗਠਨਾਂ ਦਾ ਅੰਦੋਲਨ ਆ।
ਹੂੰ
ਕਿ ਕਿਸਾਨ ਸੰਗਠਨ ਜਿਹੜੇ ਆ ਨਾ, ਉਹ ਅਲੱਗ-ਅਲੱਗ ਵਿਚਾਰਧਾਰਾ ਤੋਂ ਪ੍ਰੇਰਿਤ ਨੇ।
ਹੂੰ ਹੂੰ
ਇਹਦੇ ਨਾਲ ਜੇ ਅਸੀਂ ਇਸ ਤਰ੍ਹਾਂ ਹਮੇਸ਼ਾ ਅੰਦੋਲਨ ਦੀ ਗੱਲ ਕਰਦੇ ਰਹੀਏ, ਇਹਦੇ ਨਾਲ ਕਿਸਾਨ ਅੰਦੋਲਨ ਕਮਜ਼ੋਰ ਹੁੰਦਾ।
ਹੂੰ
ਜਦੋਂ ਸਰਕਾਰ ਆ ਕੇ ਗੱਲ ਕਰ ਰਹੀ ਆ, ਤਿੰਨ ਤਿੰਨ ਸੈਂਟਰਲ ਮਿਨਿਸਟਰ ਕਰ ਰਹੇ ਆ, ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ, ਤਾਂ ਉਸ ਵੇਲੇ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਗੱਲ ਕਰਨੀ ਚਾਹੀਦੀ ਹੈ, ਜਾਂ ਇਹ ਸੋਚ ਕੇ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਸਰਕਾਰਾਂ ਕਦੇ ਕਿਸੇ ਤੋਂ ਡਰਦੀਆਂ ਨਹੀਂ ਹੁੰਦੀਆਂ।
ਹੂੰ
ਔਰ ਸ਼ਾਂਤਮਈ ਅੰਦੋਲਨ ਕੋਈ ਵੀ ਕਰ ਸਕਦਾ, ਡੈਮੋਕ੍ਰੇਸੀ ਹੈ, ਪਰ ਉਸ ਦੇ ਨਾਲ ਪੰਜਾਬ ਦਾ ਕਿੰਨਾ ਨੁਕਸਾਨ ਹੁੰਦਾ ਇਹ ਸ਼ਾਇਦ ਕਦੇ ਸੋਚਿਆ ਨਹੀਂ ਹੈ।
ਹੂੰ ਬਿਲਕੁਲ। ਹੂੰ ਹੂੰ
Punjab ਪਹਿਲਾਂ ਹੀ ਆਰਥਿਕ ਮੰਦਹਾਲੀ ਦੇ ਦੌਰ ਚੋਂ ਲੰਘ ਰਿਹਾ ਅਤੇ ਇਹ ਹੋਰ ਲੰਘੇਗਾ ਫਿਰ, ਅਤੇ ਇਸ ਲਈ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਅੰਦੋਲਨ ਤੋਂ ਪਹਿਲਾਂ।
ਹੂੰ ਹੂੰ ਹੂੰ
ਅਤੇ ਜੇ ਕੋਈ ਠੋਸ ਕਾਰਨ ਨਹੀਂ ਹੈਗੇ ਤਾਂ ਅੰਦੋਲਨ ਕਿਉਂ ਕਰਨਾ?
ਹੂੰ ਹੂੰ
ਠੀਕ ਹੈ। ਔਰ ਜਿਹੜੀ ਗੱਲ ਉਹਦੇ 'ਚ ਇੱਕ ਮੰਗ, ਮੈਂ ਬੜਾ ਬੇਵਕੂਫੀ ਵਾਲੀ ਗੱਲ ਆ ਕਿ ਬਾਹਰੋਂ ਕਣਕ ਮੰਗਵਾਈ ਜਾ ਰਹੀ ਹੈ ਜੀ ਸਸਤੇ ਭਾਅ 'ਤੇ, ਅਤੇ ਮਹਿੰਗੇ 'ਤੇ ਖਰੀਦਣੇ, ਦੱਸੋ।
ਹੂੰ ਬਿਲਕੁਲ। ਹੂੰ
ਤੇ ਜਾਂ ਸਰਕਾਰ ਤੁਹਾਡੇ ਤੋਂ ਪੁੱਛ ਕੇ ਕਰੇਗੀ?
ਹੂੰ ਹੂੰ
ਕੰਟਰੀ ਦੀ ਜ਼ਰੂਰਤ ਆ, ਸਪਲਾਈ ਐਂਡ ਡਿਮਾਂਡ ਤੇ ਬੇਸ ਕਰਦਾ ਇਹ, ਠੀਕ ਹੈ।
ਹੂੰ ਹੂੰ
ਤੇ ਕਿਸ ਰੇਟ ਤੇ ਖਰੀਦ ਰਹੇ ਆ, ਕੀ ਖਰੀਦ ਰਹੇ ਆ, ਕਿਸਾਨ ਦੀ ਪੈਦਾਵਾਰ ਖਰੀਦਣ ਦੀ ਗਰੰਟੀ ਤਾਂ ਹੈ ਨਾ।
ਹੂੰ ਐਮਐਸਪੀ ਹੈ।
ਐਮ ਐਸ ਪੀ ਆ, ਐਮ ਐਸ ਪੀ ਹਰ ਵਾਰ ਵੱਧਦੀ ਆ, ਉਸ ਤੇ ਖਰੀਦੀ ਜਾਂਦੀ ਆ।
ਹੂੰ ਪਰ ਉਹ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਪਹਿਲਾਂ, ਕਾਨੂੰਨ ਬਣ ਜੇ ਤੇ ਇੱਕ ਪਾਲਿਸੀ ਬਣ ਜੂਗੀ, ਪਾਲਿਸੀ ਤੋਂ ਕਾਨੂੰਨ ਬਣ ਜਾਏਗਾ ਤੇ ਕੁਛ ਔਖਾ ਹੈ।
ਕਾਨੂੰਨ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਜੇ ਸਰਕਾਰ ਦੀ ਮਨਸ਼ਾ ਨਾ ਹੋਵੇ ਨਾ, ਫਿਰ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਜਦੋਂ ਐਮ ਐਸ ਪੀ ਤੇ ਖਰੀਦਣ ਦਾ ਪਾਰਲੀਮੈਂਟ ਦੇ ਅੰਦਰ ਪ੍ਰਧਾਨ ਮੰਤਰੀ ਨੇ ਕਹਿਤਾ ਕਿ ਬਈ ਐਮ ਐਸ ਪੀ ਹੈ, ਐਮ ਐਸ ਪੀ ਰਹੇਗੀ, ਐਮ ਐਸ ਪੀ ਥੀ, ਤੇ ਹੋਰ ਇਸ ਤੋਂ ਜ਼ਿਆਦਾ ਕੀ ਕਹਿਣਾ, ਠੀਕ ਹੈ ਨਾ।
ਹੂੰ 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 ਹੂੰ
ਤੇ ਇਸ ਲਈ ਇਹ ਜਿਹੜਾ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਅਨਾਜ ਦੇਣਾ, ਉਹ ਤਾਂ ਖਰੀਦ ਖਰੀਦਣੀ ਤਾਂ ਪਏਗੀ ਕਿਸਾਨ ਦੀ ਪੈਦਾਵਾਰ।
ਹੂੰ ਬਿਲਕੁਲ।
ਤੇ ਇਹ ਮੇਰਾ ਖਿਆਲ ਆ ਵੀ ਬੜੀ ਮੰਦਭਾਗੀ ਗੱਲ ਆ, ਜਿਵੇਂ ਪਹਿਲਾਂ ਇਹਨਾਂ ਨੇ ਇੱਕ ਗਲਤਫਹਿਮੀ ਪਾਈ ਸੀ
ਹੂੰ
ਕਿ ਕਿਸਾਨ ਦੀ ਜ਼ਮੀਨ ਜਿਹੜੀ ਆ ਉਹ ਅਡਾਨੀ ਤੇ ਅੰਬਾਨੀ ਨੂੰ ਖੋਹ ਕੇ ਦੇ ਦੇਣੀ ਹੈ ਸਰਕਾਰ ਨੇ, ਉਹ ਖੋਹ ਕੇ ਦੇਤੀ।
ਓਕੇ ਤੇ ਹੂੰ
ਪਹਿਲਾਂ ਤਾਂ ਉਹ ਇਹ ਕਿੰਨਾ ਝੂਠ ਬੋਲਦੇ ਆ, ਇਹ ਝੂਠ ਨਾਲ ਕੰਮ ਨਹੀਂ ਚੱਲਿਆ ਕਰਦਾ, ਇਹ ਨਹੀਂ ਹੋਣਾ ਚਾਹੀਦਾ।
ਹੂੰ ਮੰਗਾਂ ਕੁਛ ਉਹਨਾਂ ਵੱਲੋਂ ਰੱਖੀਆਂ ਗਈਆਂ ਕਿ ਜਿਵੇਂ ਪਿਛਲੇ ਸਾਲ ਹੜ੍ਹ ਆਏ ਸੀਗੇ, ਕ੍ਰੋਪ ਇੰਸ਼ੋਰੈਂਸ ਦਾ ਇੱਕ ਮੁੱਦਾ ਉਹਨਾਂ ਵੱਲੋਂ ਰੇਜ਼ ਕੀਤਾ ਗਿਆ ਕਿ ਕ੍ਰੋਪ ਇੰਸ਼ੋਰੈਂਸ ਹੋਣੀ ਚਾਹੀਦੀ, ਜੇ ਫਸਲਾਂ ਦਾ ਬੀਮਾ ਹੋਊਗਾ ਤਾਂ ਕਿਸਾਨ ਨੂੰ ਜੇ ਫਸਲ ਮਰਦੀ ਹੈ ਤਾਂ ਉਹਦਾ ਉਸ ਨੂੰ ਫਾਇਦਾ ਮਿਲ ਜਾਏਗਾ, ਉਸ ਨੂੰ ਇੰਸ਼ੋਰੈਂਸ ਮਿਲ ਜਾਏਗਾ। ਕੀ ਲੱਗਦਾ ਨਹੀਂ ਕਿ ਇਹ ਅਜਿਹੀਆਂ ਮੰਗਾਂ ਜਾਇਜ਼ ਨੇ? ਉਹਨਾਂ ਵੱਲੋਂ ਇੱਕ ਹੋਰ ਮੰਗ ਵੀ ਰੱਖੀ ਕਿ ਸੱਠ ਸਾਲ ਤੋਂ ਉੱਤੇ ਜਿਹੜਾ ਕਿਸਾਨ ਹੋ ਜਾਂਦਾ ਉਹਦੀ ਪੈਨਸ਼ਨ ਦਸ ਹਜ਼ਾਰ ਦੇ ਕਰੀਬ ਦੇਣੀ ਚਾਹੀਦੀ ਹੈ ਕੇਂਦਰ ਸਰਕਾਰ ਵੱਲੋਂ, ਨਾਲ ਹੀ ਸੂਬਾ ਸਰਕਾਰ ਵੀ ਕੁਛ ਇਹਦੇ ਵਿੱਚ ਇਨਕਲੂਡ ਕਰਕੇ ਦੇਵੇ। ਤੁਹਾਨੂੰ ਕੀ ਲੱਗਦਾ ਇਹ ਮੰਗਾਂ ਤੇ?
ਕੀ ਇਹ ਪੋਸੀਬਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਗੱਲ?
ਹੂੰ
ਤੁਸੀਂ ਆਪ ਸੂਝਵਾਨ ਪੱਤਰਕਾਰ ਹੋ, ਉਹਦੇ 'ਤੇ ਵਿਚਾਰ ਕਰ ਲਓ ਕਿ ਇਹ ਸਰਕਾਰ ਲਈ ਪੋਸੀਬਲ ਆ
ਹੂੰ ਹੂੰ
ਜਿਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਨੇ,
ਹੂੰ
ਜਾਂ ਇਸ ਤਰ੍ਹਾਂ ਪਹਿਲਾਂ ਕਿਤੇ ਵਿਵਸਥਾ ਹੈਗੀ ਆ?
ਹੂੰ
ਇਸ ਕਰਕੇ ਇਹ ਪੋਸੀਬਲ ਨਹੀਂ ਹੈ।
ਹੂੰ
ਅਤੇ ਤਿੰਨ ਹਜ਼ਾਰ ਪੈਨਸ਼ਨ ਪਰ ਮੰਥ ਸੱਠ ਸਾਲ ਦਾ ਜਿਹੜਾ ਹੋ ਜਾਏ ਉਸ ਤੋਂ ਉੱਪਰ, ਉਹ ਡਿਕਲੇਅਰ ਕੀਤੀ ਉੱਤਰ ਪ੍ਰਦੇਸ਼ ਨੇ।
ਹੂੰ
ਇਸ ਤਰ੍ਹਾਂ ਦੀ ਤਾਂ ਹੋ ਸਕਦੀ ਹੈ।
ਹੂੰ ਦਸ ਤੋਂ ਦਸ ਹਜ਼ਾਰ।
ਦਸ ਦਸ ਹਜ਼ਾਰ ਬੜਾ ਮੁਸ਼ਕਲ ਕੰਮ ਆ, ਹੈ ਨਾ।
ਹੂੰ
ਅਤੇ ਆਰਥਿਕਤਾ 'ਤੇ ਡਿਪੈਂਡ ਕਰਦਾ ਕਿ Punjab ਤਿਆਰ ਆ ਉਹਦੇ 'ਚ ਹਿੱਸਾ ਪਾਉਣ ਨੂੰ।
ਬਿਲਕੁਲ। ਹੂੰ
ਅਤੇ ਇਹ ਜਿਹੜੀਆਂ ਗੱਲਾਂ ਨੇ ਇਹ ਇਸ ਤਰ੍ਹਾਂ ਨਹੀਂ ਹੋਇਆ ਕਰਦੀਆਂ, ਜਾਇਜ਼ ਜਾਇਜ਼ ਗੱਲਾਂ ਹੋ ਜਾਇਆ ਕਰਦੀਆਂ।
ਤੇ ਕ੍ਰੌਪ ਇੰਸ਼ੋਰੈਂਸ ਤੇ ਕੀ ਕਹਿਣਾ ਚਾਹੋਗੇ? Crop insurance.
Crop insurance ਹੋਣੀ ਚਾਹੀਦੀ ਹੈ, ਉਹ ਅਜੇ ਤੱਕ ਤਾਂ ਸਿਸਟਮ ਜਿਹੜਾ ਫੇਲ ਆ।
ਹੂੰ
ਬਾਦਲ ਸਾਹਿਬ ਨੇ ਉਸ ਨੂੰ ਲਾਗੂ ਨਹੀਂ ਸੀ ਕੀਤਾ ਕਿਉਂਕਿ ਉਹਨਾਂ ਨੂੰ ਵੀ ਇਹ ਸਮਝ ਨਹੀਂ ਸੀ ਪੈ ਰਿਹਾ ਉਸ ਵੇਲੇ।
ਹੂੰ ਹੂੰ
ਅਤੇ ਹੁਣ ਇਹਦਾ ਅਧਿਐਨ ਕਰਕੇ ਜਿਹੜਾ ਕਿਸਾਨ ਦੇ ਲਈ ਪੋਸੀਬਲ ਹੋਵੇ ਉਹ ਕਰਨਾ ਚਾਹੀਦਾ, ਹੋਣਾ ਚਾਹੀਦਾ।
ਹੂੰ ਹੂੰ ਮੰਗਾਂ ਦੋ ਤਿੰਨ ਜਿਹੜੀ ਪੁਰਾਣੀ ਵੀ ਸੀ, ਜਦ ਅੰਦੋਲਨ ਚੱਲਿਆ ਸੀ ਉਸ ਦੌਰਾਨ ਇੱਕ ਮੰਗ ਸੀ ਕਿ ਲਖੀਮਪੁਰ ਖੀਰੀ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਹੋਇਆ, ਉਸ ਦੇ ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤੇ ਜਿਹੜੇ ਕਿਸਾਨ ਉਸ ਵੇਲੇ ਗੁਜ਼ਰ ਗਏ ਸੀਗੇ ਉਸ ਅੰਦੋਲਨ ਦੌਰਾਨ, ਉਹਨਾਂ ਨੂੰ ਵੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਮੁਨਾਫਾ ਦਿੱਤਾ ਜਾਵੇ, ਉਹਨਾਂ ਦੇ ਉਹਨਾਂ ਦੇ ਬਣਦਾ ਹੱਕ ਜਿਹੜਾ ਦਿੱਤਾ। ਤੁਹਾਨੂੰ ਕੀ ਲੱਗਦਾ ਇਸ ਮੰਗ ਤੇ?
ਪਤਾ ਨਹੀਂ ਉਸ ਵੇਲੇ ਕੀ ਆਪਸ 'ਚ ਸਮਝੌਤਾ ਹੋਇਆ ਸੀ ਤੇ ਉਹ ਕਲੌਜ਼ ਦੇਖਣੀ ਚਾਹੀਦੀ ਹੈ ਕੀ ਸੀ, ਕਿਉਂ ਨਹੀਂ ਹੋਈ, ਕਿਸ ਗੱਲ ਤੇ ਐਗਰੀ ਕੀਤੇ, ਕਿਉਂ ਉੱਥੋਂ ਉੱਠੇ, ਕੀ ਕਹਿ ਕੇ ਉੱਠੇ।
ਹੂੰ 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 ਹੂੰ
ਆਪਸ 'ਚ ਇੱਕ ਦੂਜੇ ਤੇ ਆਰੋਪ ਬੜੇ ਲਗਾਉਂਦੇ ਰਹੇ ਆ ਇਹ।
ਹੂੰ ਹੂੰ
ਰਾਜੇਵਾਲ ਡੱਲੇਵਾਲ ਤੇ ਲਗਾਉਂਦਾ ਸੀ, ਡੱਲੇਵਾਲ ਰਾਜੇਵਾਲ ਤੇ ਲਗਾਉਂਦਾ ਸੀ, ਤੇ ਇਸ ਕਰਕੇ ਇਹ ਬੜੇ ਸ਼ੰਕੇ ਇਹਦੇ 'ਚ ਪੈਦਾ ਹੋਏ।
ਹੂੰ
ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਜਿਸ ਤਰ੍ਹਾਂ ਦੀ ਵਿਵਸਥਾ ਚੱਲ ਰਹੀ ਹੈ,
ਹੂੰ
ਉਹਦੇ 'ਤੇ ਜ਼ਰੂਰ ਕਿਤੇ ਨਾ ਕਿਤੇ ਸਟਾਪ ਹੋਣਾ ਚਾਹੀਦਾ, ਰੁਕਣਾ ਚਾਹੀਦਾ।
ਹੂੰ।
ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਅੱਗੇ ਜਾ ਕੇ ਕਿਸੇ ਨਾ ਕਿਸੇ ਸਰਕਾਰ ਨੂੰ ਸਟੈਂਡ ਵੀ ਲੈਣਾ ਪਏਗਾ।
ਯੂਪੀ ਦੇ ਕਿਸਾਨ ਦਿੱਲੀ ਤਾਂ ਪਹੁੰਚ ਚੁੱਕੇ ਨੇ, ਤੇਰਾਂ ਫਰਵਰੀ ਦਾ ਹਜੇ ਵੀ ਇਹਨਾਂ ਦਾ ਕੋਈ ਪੱਕਾ ਨਹੀਂ ਗਾ, ਹਜੇ ਮੀਟਿੰਗਾਂ ਕਹਿੰਦੇ ਲਗਾਤਾਰ ਜਾਰੀ ਆ। ਉਸ ਤੋਂ ਬਾਅਦ ਐਸਕੇਐਮ ਵੱਲੋਂ ਵੀ ਸੋਲਾਂ ਫਰਵਰੀ ਨੂੰ ਇੱਕ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਕਿ ਭਾਰਤ ਬੰਦ ਰੱਖਿਆ ਜਾਵੇਗਾ, ਆਪਣੀ ਮੰਗਾਂ ਸਰਕਾਰਾਂ ਤੱਕ ਪਹੁੰਚਾਈ ਜਾਣ। ਤੁਹਾਡਾ ਕੀ ਵਿਚਾਰ ਹੈ ਤੇ ਹੋਣਾ ਚਾਹੀਦਾ ਕਿ ਨਹੀਂ ਅਜਿਹਾ?
ਮੇਰਾ ਖਿਆਲ ਤਾਂ ਐਸੀ ਕੋਈ ਜ਼ਰੂਰਤ ਹੈ ਨਹੀਂ ਗੀ।
ਹੂੰ
ਤੇ ਸਰਕਾਰ ਦੇ ਮੰਤਰੀਆਂ ਨਾਲ ਜਦੋਂ ਨੈਗੋਸ਼ੀਏਸ਼ਨ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ, ਉਹ ਸ਼ਾਂ ਸ਼ਾਂਤੀਪੂਰਵਕ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਐਵੇਂ ਲੋਕਾਂ ਦਾ ਪੈਸਾ ਖਰਾਬ ਕਰੋ, ਰਸਤੇ ਬਲੋਕ ਕਰੋ, ਹਾਈਵੇ ਜਾਮ ਕਰੋ, ਉਹ ਚੰਗੀ ਗੱਲ ਨਹੀਂ ਹੈ।
ਹੂੰ ਹੂੰ। ਸ਼ੁਕਰੀਆ। ਤੇ ਸਨ ਸਾਡੇ ਨਾਲ ਹਰਜੀਤ ਸਿੰਘ ਗਰੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਅਗਰ ਗੱਲਬਾਤ ਕਰ ਰਹੀ ਹੈ, ਮੰਤਰੀ ਗੱਲਬਾਤ ਕਰ ਰਹੇ ਨੇ, ਤਾਂ ਸਰਕਾਰ ਦੇ ਨਾਲ ਗੱਲਬਾਤ ਜਾਰੀ ਰੱਖੇ। ਅਜਿਹੇ ਅੰਦੋਲਨਾਂ ਦੇ ਵਿੱਚ ਕੋਈ ਫਾਇਦਾ ਨਹੀਂ, ਪਹਿਲਾਂ ਗੱਲਬਾਤ ਜ਼ਰੀਏ ਜਿਹੜਾ ਜਦ ਮਸਲਾ ਹੱਲ ਹੋ ਸਕਦਾ ਤਾਂ ਅੰਦੋਲਨ ਕਿਉਂ? ਕੈਮਰਾ ਪਰਸਨ ਸ਼ਿਵਨ ਦੇ ਨਾਲ ਮੈਂ Daljit Singh, living India news, Chandigarh.